ਕੁਕਚ ਭਲ ਰਹਾ ਸੀ ਬੱਚਾ ਪਰ ਕਰੇਲੂ ਕਲੇਸ਼ ਦੁਖੀ ਹੋ ਕੇ ਲਈ ਅੱਗ ਇਲਾਜ ਦੌਰਾਨ ਹੋਈ ਮੌਤ ਪੁਲਿਸ ਨੇ ਤਿੰਨ ਦੋਸ਼ੀਆਂ ਖਿਲਾਫ ਮਾਮਲਾ ਕੀਤਾ ਦਰਜ ਕਰੇਲੂ ਕਲੇਸ਼ ਦੇ ਚਲਦਿਆਂ ਤਿੰਨ ਬੱਚਿਆਂ ਦੀ ਮਾਂ ਵੱਲੋਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਗਾ ਲਈ ਜਿਸ ਦੀ ਇਲਾਜ ਦੌਰਾਨ ਮੌਤ ਹੋਣ ਦੀ ਖਬਰ ਸਾਮਲ ਲਈ ਆਈ ਹੈ ਮ੍ਰਿਤਕਾ ਔਰਤ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਦੇ ਪਤੀ ਪਤੀ ਦੇ ਭਰਾ ਅਤੇ ਪਰਜਾਈ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਦੋਸ਼ੀਆਂ ਦੀ ਪਾਲ ਕੀਤੀ ਜਾ ਰਹੀ ਹੈ ਮ੍ਰਿਤਕਾ ਦਾ ਇਹ ਦੂਸਰਾ ਵਿਆਹ ਸੀ ਅਤੇ ਪਹਿਲੇ ਵਿਆਹ ਵਿੱਚੋਂ ਉਸ ਦਾ ਇੱਕ ਬੇਟਾ ਸੀ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਸਮਤ ਸਿੰਘ ਪਿੰਡ ਮੇਰਾ ਸਿੰਘੋਂ ਕੀ ਜ਼ਿਲ੍ਹਾ ਅੰਮ੍ਰਿਤਸਰ ਤੇ ਮੈਂ ਦੂਜਾ ਸ਼ਾਦੀ ਇਹਦੀ ਕਾਧੀਆਂ ਕੀਤੀ ਹੈ ਬੇਟੀ ਦੀ ਤੇ ਇਹ ਬੇਪੇ ਮੈਨੂੰ ਜਦੋਂ ਇਹ ਬੱਚੀ ਹੋਈ ਹੈ ਬਾਅਦ ਚੋਂ ਸ਼ਾਦੀ ਹੋ ਗਈ ਹੈ ਬਾਅਦ ਬੱਚੀ ਹੋਈ ਹੈ ਉਦੋਂ ਤੋਂ ਲੈ ਕੇ ਮੈਨੂੰ ਪ੍ਰੇਸ਼ਾਨ ਕਰਨ데요 ਕਿ ਸਾਨੂੰ ਬੱਚਾ ਚਾਹੀਦਾ ਹੈ ਅਹੀਂ ਉਹ ਨਾ ਚ ਨਹੀਂ ਰੱਖਣੀ ਹੈਗੀ ਮੈਨੂੰ ਤਲਾਕ ਚਾਹੀਦਾ 플ਾਨ ਚਾਹੀਦਾ ਉਹ ਕਰਦਾ ਅਸੀਂ ਚਲੋ ਛਿੰਝਉਂਦਾ ਛਿੰਝਉਂਦਾ ਕਰਕੇ ਇਹਨਾਂ ਦੇ ਮਾਮੇ ਨੇ ਪਾ ਕੇ ਜ਼ਿੰਮੇਦਾਰੀ ਉਹਨੇ ਨਹੀਂ ਚੁੱਕੀ ਸੀ ਕੁਲਦੀਪ ਉਹਦਾ ਨਾਮ ਤੇ ਉਹਨੇ ਕਿਹਾ ਵੀ ਤੁਸੀਂ ਨੀਨ ਨੂੰ ਕੁਝ ਕਹਿਣਾ ਮੇਰੀ ਜ਼ਿੰਮੇਦਾਰੀ ਤੁਸੀਂ ਉੱਥੇ ਜਾਣਾ ਵੀ ਨਹੀਂ ਜਾ ਮਗਰੋਂ ਉਹਦੇ ਨਾਲ ਬੜਾ ਕੁਝੇ ਕਰਦਾ ਰਿਹਾ ਫਿਰ ਇਹਨੇ ਇੱਕ ਲੜਕੀ ਵੀ ਲਿਆਂਦੀ ਏ ਘਰ ਤੇ ਜਦੋਂ ਇੱਕ ਦੂਜੀ ਔਰਤ ਹੁੰਦੀ ਏ ਉਹ ਦੂਜੀ ਨੂੰ ਕਿੱਦਾਂ ਜਾਣ ਸਕਦੀ ਏ ਠੀਕ ਨਹੀਂ ਗੱਲ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਬਾਅਦ ਚ ਇਹਨਾਂ ਨੇ ਕੀ ਕੀਤਾ ਤੀ ਇਹਦਾ ਭਰਾ ਤੇ ਇਹ ਆਪਾਂ ਤੇ ਦੀ ਪਰਜਾਈ ਮਿਲ ਕੇ ਇਹਨਾਂ ਨੇ ਕੀ ਕੀਤਾ ਮਾਰਿਆ ਕੁੱਟਿਆ ਕੁੜੀ ਨੂੰ ਮਾਰ ਕੁੱਟ ਕੇ ਬਾਅਦ ਚ ਇਹਨਾਂ ਨੇ ਕੀਤਾ ਕਿ ਤੇਲ ਪਾ ਕੇ ਇਹਨਾਂ ਨੇ ਸਾੜਤੀ 3 ਤਰੀਕ ਦੀ ਛਨੀ ਆ ਰਹੇ ਉਸ ਦਿਨ ਛਨੀਵਾਰ ਤੇ ਇਹ ਵੀ ਤੇ ਬੜਾ ਹੱਦ ਨਾ ੱਕਾ ਹੋਇਆ ਜੇਦੋਂ ਪਰੇ ਹੋਰ ਕਿੰਨਾ ਹੋ ਸਕਦਾ ੱਕਾ ਹਰਬਜੀਤ ਹੀ ਬੱਚੀ ਮੇਰੀ ਦਾ ਨਾ ਤੇ ਅਮਨਦੀਪਾ ਮੇਰਾ ਜਿਹੜਾ ਜਵਾਈ ਹੈ ਠੀਕ ਨਹੀਂ ਗੱਲ ਉਹਦੇ ਭਰਾ ਦਾ ਨਾਂ ਹੈ ਗਗਨਦੀਪਾ ਕਿਛ ਲਿਓ ਉਹ ਵੀ ਉੱਥੇ ਦੇ ਭਰਾ ਹੀ ਇਹਦਾ ਤੇ ਮੰਦੀਪ ਉਹ ਵੀ ਇਹਦੀ ਪਰਜਾਈ ਦਾ ਨਾਂ ਹੈ ਇਹਦੀ ਘਰ ਦੀ ਦਾ 26 ਸਾਲ ਦੀ ਹੈ ਹੁਣ ਕੀ ਹੋਇਆ ਬੇਟੀ ਨੂੰ ਬੀਟੀ ਨੂੰ ਕੀਤਾ ਤਾ ਇਹਨਾਂ ਮਾਰਿਆ ਕੁੱਟਿਆ ਤੇ ਮਾਰ ਕੁੱਟ ਕੇ ਮੂੰਹ માં ਬੰਨ ਕੇ ਮੁੜ ਕੇ ਇਹਨਾਂ ਨੇ ਤੇਲ ਪਾ ਕੇ ਤੇ ਇਹਨਾਂ ਨੇ ਸਾੜਤੀ ਹੈ ਠੀਕ ਨਹੀਂ ਗੱਲ ਤੇ ਇਹਦੀ ਪਰਜਾਈ ਨੇ ਫੋਨ ਕੀਤਾ ਹੈ ਇਹਦੀ ਪਰਜਾਈ ਨੇ ਫੋਨ ਕੀਤਾ ਤੇ ਤੁਹਾਡੀ ਕੁੜੀ ਸੜ ਗਈ ਹੈ ਠੀਕ ਨਹੀਂ ਇਹ ਇੱਕ ਬੱਚਾ ਉਹਦਾ ਤੇ ਇੱਕ ਉਹਦਾ ਪਹਿਲੇ ਵਿਆਹ ਚੋਂ ਲੱਗਾ ਤੇ ਅਸੀਂ ਫਸਟ ਪ੍ਰੇਡ ਕੀਤੀ ਆ ਤੇ ਪ੍ਰੇਡ ਤੇ ਬੱਚਾ ਵੀ ਹੈਗਾ ਸੀ 3 ਮਹੀਨੇ ਦਾ ਤੇ ਜਿੰਗੇ ਇਹ ਕੋਈ ਚਾਪ ਨਹੀਂ ਮਿਲੰਦਿਆ ਅਸੀਂ ਆਸਟਾ ਮਿੱਥੇ ਖੜੇ ਆ ਹਸਪੀਟਲ ਚ ਤੇ ਉਹਨਾਂ ਤੱਕ ਅਸੀਂ ਸਹਤਕਾਰ ਨਹੀਂ ਕਰਨਾ ਹੈਗਾ ਜਿੰਨਾ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਦਾ ਹੈਗਾ ਤੇ ਸਾਨੂੰ ਸਾਡਾ ਜਿਹੜਾ ਪਹਿਲੇ ਵਿਆਹ ਦਾ ਸਾਡੀ ਬੱਚੀ ਦਾ ਬੱਚਾ ਉਹ ਸਾਨੂੰ ਇਸ ਟਾਈਮ ਮਿਲਣਾ ਚਾਹੀਦਾ ਆਪਣੀ ਮਾਂ ਦਾ ਮੂੰਹ ਵੇਖਣਾ ਦੇਖੇਗਾ ਤਾਂ ਹੀ ਸੱਚਾਈ ਤਾਂ ਹੀ ਕੰਨ ਜਿੰਨਾ ਤੱਕ ਸਾਨੂੰ ਕੋਈ ਅਨਸਾਫ਼ ਨਹੀਂ ਮਿਲਦਾ ਉਹਨਾਂ ਤੱਕ ਆਹੀ ਸੱਚਾਈ ਨਹੀਂ ਕੰਨ ਹੈਗਾ ਹਨਾਰਿਸ਼ਪਾਲ ਸਿੰਘ ਮਦੂਲਾ ਨੰਗਲ ਰਹਿਣ ਵਾਲਾ ਮੈਂ ਹਾਂ ਇਹ ਜਿਹੜੀ ਕੁੜੀ ਹੀ ਮੇਰੀ ਸਾਲੀ ਹੀ ਇਹਦਾ ਰਿਸ਼ਤਾ ਮੈਂ ਹੀ ਕਰਾਇਆ ਸੀ ਇਹ ਵੀ ਇਹਦਾ ਨਾਮ ਸਰਬਜੀਤ ਕੌਰ ਹੈ ਤੇ ਇਹ ਮੁੰਡੇ ਦਾ ਨਾਮ ਮਨਦੀਪ ਸਿੰਘ ਹੈ ਚਲੋ ਉਧਰ ਵੀ ਆਡੀ ਰਿਸ਼ਤੇਦਾਰੀ ਇਹਨਾਂ ਦੋਵਾਂ ਦਾ ਤਲਾਕ ਹੋਇਆ ਸੀ ਪਹਿਲਾਂ 3-4 ਸਾਲ ਚਲੋ ਬਹੁਤ ਵਧੀਆ ਰਹੇ ਆ ਬਾਅਦ ਚ ਇਹਨਾਂ ਦੀ ਜਦੋਂ ਕੁੜੀਆ ਹੋਈ ਆ ਇਹਨਾਂ ਦੋਵਾਂ ਦਾ ਇਹ ਦੂਜਾ ਵਿਆਹ ਦੋਵਾਂ ਦਾ ਹਾਂਜੀ ਦੂਜਾ ਵਿਆਹ ਹੀ ਠੀਕ ਉਤੋਂ ਬਾਅਦ ਇਹਨਾਂ ਦਾ મતਭੇਦ ਦੋਵਾਂ ਦੇ ਬੜੇ ਸ਼ੁਰੂ ਹੋਏ ਆ ਚਲੋ ਬਹਿ ਕੇ ਫੈਸਲੇ ਵੀ ਹੋਏ ਆ ਬੜੀਆਂ ਗੱਲਾਂ ਹੋਈਆਂ ਪਰ ਲਾਸਟ ਚ ਇਹਨਾਂ ਨੇ ਲੜਾਈ ਝਗੜਾ ਕਰਕੇ ਕੁੜੀ ਨੂੰ ਅੱਗ ਲਾਤੀ ਆ ਤੇ ਕੁੜੀ ਡੈਥ ਕਰ ਗਈ ਆ ਤੇ ਹੀ ਸਾਰੇ ਇਹੋ ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ ਪੁਲਿਸ ਕਾਰਵਾਈ ਚੱਲਣੀ ਈ ਹੈ ਤੇ ਪੁਲਸ ਸਾੜਿਆਂ ਨੂੰ ਵੀ ਇਹ ਹੋ ਜਾਂਦੇ ਨਾਲ ਕਾਰਵਾਈ ਕਰਨ ਚੰਗੀ ਤਰ੍ਹਾਂ ਕਰਨ ਜੀ 4824 ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਤਰਾ ਕਰਕੇ ਜਿਹੜੀ ਸਰਬਜੀਤ ਗੋਰਾ ਉਹਨੇ ਆਪਣੇ ਆਪ ਨੂੰ ਅੱਗ ਲਾਈ ਹੈ ਤੇ ਗੁਰੂ ਰਾਮ ਹਾਫ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਦਾਖਲ ਤੇ ਜਿਨ੍ਹਾਂ ਦੀ ਸਟੇਟਮੈਂਟ ਆਪਾਂ ਉਸ ਟਾਈਮ ਉੱਥੇ ਪਹੁੰਚੇ ਸੀ ਜਿਨ੍ਹਾਂ ਦੇ ਪਿਤਾ ਨੇ ਆਪਣੀ ਸਟੇਟਮੈਂਟ ਦਿੱਤੀ ਹੈ ਜਿੰਨੇ ਤੱਕ ਮੇਰੀ ਲੜਕੀ ਪਹੁੰਚ ਨਹੀਂ ਆਉਂਦੀ ਮੈਂ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਤੇ ਕੱਲ ਉਹਨਾਂ ਦੀ 15 ਅਗਸਤ ਨੂੰ ਸ਼ਾਨਕ ਮੌਤ ਹੋ ਗਿਆ ਲਾ ਚੱਲਦਾ ਰਿਹਾ ਤੇ ਉਹਨਾਂ ਦੇ ਪਿਤਾ ਦੀ ਸਟੇਟਮੈਂਟ ਦੇ ਉੱਤੇ ਵੀ ਜਿਹੜਾ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਮਜ਼ਬੂਤ ਕਰਦਾ ਸੀ ਉਹਦਾ ਜਿਹੜਾ ਪਹਿਲਾ ਬੱਚਾ ਪਹਿਲੀ ਸ਼ਾਦੀ ਚ ਲੈ ਕੇ ਆਈ ਸੀ ਤੇ ਦੂਜਾ ਬੱਚਾ ਜਾਨੀ ਕਿ ਜਿਹੜਾ ਉਹਨਾਂ ਦੇ ਘਰ ਆਪਣਾ ਹੋਇਆ ਉਹ ਲੜਕੀ ਸੀ ਵੀ ਆਪਣੇ ਘਰ ਲੜਕਾ ਨਹੀਂ ਉਹ ਲੜਕੇ ਨੂੰ ਵਾਪਸ ਭੇਜਣਾ ਇਹਨਾਂ ਗੱਲਾਂ ਤੋਂ ਉਹਨਾਂ ਦਾ ਕੋਈ ਤਕਰਾਰ ਨਹੀਂ ਜਿਹੜਾ ਕਰਕੇ ਉਹਨ ਆਪਣੇ ਆਪ ਇਸ ਤਰ੍ਹਾਂ ਵੀ ਬਣ ਤੇ ਮਜਬੂਰ ਕੀਤਾ ਉਹਦੇ ਘਰ ਵਾਲੇ ਨੇ ਇਤੇ ਤਿੰਨ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਆ ਉਹਦੇ ਘਰ ਵਾਲੇ ਤੇ ਪਰਜਾਈ ਤੇ ਤੇ ਭਰਾ ਤੇ ਤੇ ਉਹਨਾਂ ਦੀ ਗ੍ਰਿਫਤਾਰੀ ਲਈ ਤਾਂ ਸਾਡਾ ਰੇਡ ਕੀਤਾ ਜਾ ਰਿਹਾ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਕਿ ਕਿਹੜੇ ਘਰ ਵਾਲੇ ਤਾਰਾ 108 ਤੇ ਤਿੰਨ ਜੀਵਨ ਪੰਜ ਬੀ ਐਨ ਐਸ ਚਾਹਤ ਪਰਚਾ ਦਰਜ ਕੀਤਾ ਗਿਆ